ਇਸ ਬਾਰ੍ਹਵੀਂ ਪੌੜੀ ਦੀ ਚੌਥੀ ਪੰਕਤੀ ਵਿੱਚ ਗੁਰੂ ਮਹਾਰਾਜ ਕਹਿੰਦੇ ਨੇ ਜੀ, ਮੰਨੇ ਕਾ ਬਹਿ ਕਰਨ ਵਿਚਾਰ। ਤੇ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ ਇਸ ਨੂੰ। ਮੰਨੇ ਕਾ ਬਹਿ ਕਰਨ ਵਿਚਾਰ। ਮੰਨੇ ਕਾ, ਜਿਸ ਪ੍ਰਭ ਜਿਸ ਮਨੁੱਖ ਨੇ ਪ੍ਰਭੂ ਪਰਮਾਤਮਾ ਦੀ ਗੱਲ ਮੰਨ ਲਈ ਹੈ ਜੀ, ਜਿਸ ਨੇ ਉਸ ਪ੍ਰਭੂ ਪਰਮਾਤਮਾ ਦੇ ਨਾਲ ਇੱਕਮਿਕ ਹੋ ਗਿਆ ਹੈ, ਉਸ ਨੂੰ ਸਮਝ ਕੇ ਉਸ ਦੇ ਨਾਲ ਪਿਆਰ ਪਾ ਲਿਆ ਹੈ, ਉਸ ਦੇ ਹੁਕਮ ਨੂੰ ਮੰਨ ਲਿਆ ਹੈ, ਉਸ ਦੀ ਰਜ਼ਾ ਵਿੱਚ ਹੈ ਜੀ, ਉਸ ਮਨੁੱਖ ਦਾ ਬਹਿ ਕਰਨ ਵਿਚਾਰ, ਭਾਵ ਬਹਿ ਹੈ ਜੀ ਬੈਠ ਕੇ, ਕਰਨ ਹੈ ਜੀ ਕਰਦੇ ਨੇ, ਵਿਚਾਰ ਹੈ ਜੀ ਸੋਚ, ਅੰਦਾਜ਼ਾ ਜਾਂ ਵਿਚਾਰ ਕਰਨੀ। ਜਿਵੇਂ ਆਪਾਂ ਕਹਿੰਦੇ ਹਾਂ ਯਾਰ ਉਹ ਮਨੁੱਖ ਕਿੱਦਾਂ ਦਾ ਹੋਵੇਗਾ, ਸ਼ਾਇਦ ਉਹ ਇੱਦਾਂ ਦਾ ਹੋਵੇਗਾ, ਸ਼ਾਇਦ ਉਹ ਉੱਦਾਂ ਦਾ ਹੋਵੇਗਾ, ਜਿਹੜਾ ਪ੍ਰਭੂ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਹੋਵੇ, ਕਿ ਉਹ ਦਿਆਲੂ ਹੋਵੇਗਾ, ਕਿਰਪਾਲੂ ਹੋਵੇਗਾ, ਦਾਤਾਂ ਦੇਣ ਵਾਲਾ ਹੋਵੇਗਾ ਜੀ। ਤੇ ਇਹ ਗੱਲ ਆਉਂਦੀ ਜੀ, ਅਰਥ ਵੀ ਇਹਦੇ ਹੀ ਨਿਕਲਦੇ ਨੇ ਕਿ ਪ੍ਰਭੂ ਪਰਮਾਤਮਾ ਦੇ ਨਾਮ ਵਿੱਚ ਭਿੱਜੇ ਹੋਏ, ਪ੍ਰਭੂ ਪਰਮਾਤਮਾ ਦੀ ਰਜ਼ਾ ਵਿੱਚ ਹੋਏ, ਪ੍ਰਭੂ ਪਰਮਾਤਮਾ ਦੇ ਹੁਕਮ ਵਿੱਚ, ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਡੁੱਬੇ ਹੋਏ ਮਨੁੱਖ ਦੀ ਆਤਮਿਕ ਅਵਸਥਾ ਦਾ ਸਿਰਫ ਅੰਦਾਜ਼ਾ ਹੀ ਲਗਾਇਆ ਜਾ ਸਕਦਾ ਹੈ, ਭਾਵ ਵਿਚਾਰ ਹੀ ਕੀਤੀ ਜਾ ਸਕਦੀ ਹੈ, ਹੋਰ ਕੁਝ ਨਹੀਂ ਪਤਾ ਲੱਗ ਸਕਦਾ ਜੀ ਉਸਦਾ। ਠੀਕ ਹੈ ਜੀ, ਆਓ ਅੱਗੇ ਦੇਖੀਏ ਗੁਰੂ ਮਹਾਰਾਜ ਸਾਨੂੰ ਕੀ ਉਪਦੇਸ਼ ਦਿੰਦੇ ਅਗਲੀਆਂ ਪੰਕਤੀਆਂ ਵਿੱਚ।